ਕਿਆ ਨਾਮ ਹੈ ਤੁਹਾਡਾ ਮਨਜੀਤ ਸਿੰਘ ਰਾਏ ਮੈਂ ਪੋਰੀ ਹਿਰਾਂ ਤੋਂ ਆ ਔਰ ਮੈਂ ਪੀੜਤ ਆ ਇਸ ਸਰਕਾਰ ਕੋਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿੱਚ ਮੇਰੀ ਸਾਰੀ ਦੀ ਸਾਰੀ ਜ਼ਮੀਨ ਆ ਰਹੀ ਹੈ ਪ੍ਰਧਾਨ ਜੀ ਹੁਣ ਇੱਕ ਆ ਨਈ ਮਲਮੀ ਮੁਹਿੰਮ ਚਲਾ ਦਿੱਤੀ ਆ ਕਿ ਝਾੜੂ ਵਾਲਿਆਂ ਦੀ ਜਿਹੜੀ ਐਂਟਰੀ ਉਹ ਬੈਨ ਕਰ ਦਿੱਤੀ ਗਈ ਹੈ ਕਿ ਪੂਰਾ ਮਾਮਲਾ ਤੇ ਕਿੰਨੇ ਵੋਟਾਂ ਦੇ ਗਏ ਜਾ ਰਹੇ ਨੇ ਦੇਖੋ ਇਹ ਅਸਲ ਦੇ ਵਿੱਚ ਜਿਹੜੇ ਪੰਜਾਬ ਦਾ ਨੁਕਸਾਨ ਕਰਨਗੇ ਜਦੋਂ 2020 ਕੀ ਦਾ ਅੰਦੋਲਨ ਸੀ ਜਦੋਂ ਤਿੰਨੋਂ ਖੇਤੀ ਕਾਨੂੰਨ ਬੀਜੇਪੀ ਲੈ ਕੇ ਆਈ ਤੋਂ ਉਸ ਨਾਲ ਚਾਹੁੰਦੀ ਸੀ ਉਹ ਵੀ ਇਸੇ ਤਰ੍ਹਾਂ ਦੀ ਲੁੱਟ ਸੀ ਕਿਸਾਨਾਂ ਦੀ ਉਦੋਂ ਬੀਜੇਪੀ ਦਾ ਵਿਰੋਧ ਕੀਤਾ ਹੁਣ ਕਿਉਂਕਿ ਇਹ ਜਿਹੜੀ ਸੱਤਾਧਾਰੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ ਇਹ ਪੰਜਾਬ ਦੀ ਜ਼ਮੀਨ ਖੋਣਾ ਚਾਹੁੰਦੀ ਕਿਸਾਨਾਂ ਕੋਲੋਂ ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਕਿ ਇਹਨਾਂ ਦਾ ਪੰਜਾਬ ਆਪਣੇ ਪੁਰਹੀਰਾ ਛੇਰਗੜ ਤੇ ਢੋਣਵਾਲ ਤਿੰਨਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਵਧਣਾ ਸਖਤ ਮਨਾ ਹੈ ਕਿੰਨੇ ਵੋਟ ਲਗਾ ਜਾ ਰਹੇ ਨੇ ਇਹ ਅੱਜ 8 ਵੋਟ ਹੁਣ ਲਾਣੇ ਹਜੇ ਸ਼ੁਰੂ ਹੋਏ ਆ ਇਹ ਰੋਜ਼ ਨਾਲ ਦੇ ਪਿੰਡਾਂ 'ਚ ਵੀ ਅੱਗੇ ਵਧਣਗੇ ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਸਾਡੇ ਪਿਆਰ ਨੇ ਸਰਪੰਚਾਂ ਨਾਲ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਆ ਅਸੀਂ ਹਰੇਕ ਪਿੰਡ 'ਚ ਅਗਰ ਇਹਨੀ ਪਾਲਿਸੀ ਵਾਪਸ ਨਹੀਂ ਲਈ 2027 ਤੱਕ ਤੁਹਾਨੂੰ ਪੰਜਾਬ ਦੇ ਹਰ ਪਿੰਡ 'ਚ ਇਹ ਬੋਰਡ ਨਜ਼ਰ ਆਊਗਾ ਪ੍ਰਧਾਨ ਜੀ ਕਿ ਪ੍ਰਸ਼ਾਸਨ ਵਾਲਿਆਂ ਨੇ ਬੋਰਡ ਉਤਾਰਨ ਦੀ ਕੋਸ਼ਿਸ਼ ਕੀਤੀ ਫਿਰ ਆਪਣਾ ਕੀ ਦੇਖੋ ਅਸੀਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਆਖਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਨਹੀਂ ਸਾਡੀ ਲੋਕਤੰਤਰ 'ਚ ਅਧਿਕਾਰ ਹੈ ਸਾਡਾ ਪ੍ਰੋਟੈਸਟ ਆਪਣਾ ਰੋਸ ਜਿਹੜਾ ਧਾਰ ਕਰਨਾ ਔਰ ਇਹ ਜੇਕਰ ਇਹ ਬੋਰਡ ਸਾਡੇ ਪਾੜੇ ਜਾਂਦੇ ਆ ਤਾਂ ਫਿਰ ਜੇ ਐਸਐਚਓ ਦਾ ਕੋਈ ਬੰਦਾ ਆਉਂਦਾ ਪਾੜਨਾ ਦੇਖ ਲਿਆ ਥਾਣਾ ਘੇਰਾਂਗੇ ਥਾਣੇ ਦਾ ਗੇਟ ਬੰਦ ਕਰਕੇ ਉਹਦੇ ਮੋਹਰੇ ਬੋਰਡ ਲਾ ਕੇ ਆਵਾਂਗੇ ਫਿਰ ਜੇ ਕੋਈ ਐਸਐਸਪੀ ਦਫ਼ਤਰੋਂ ਆਉਂਦਾ ਐਸਐਸਪੀ ਦਾ ਘਰ ਘੇਰਾਂਗੇ ਉਹਦੇ ਮੋਰੇ ਉਹਦੇ ਲਾ ਕੇ ਆਵਾਂਗੇ ਬੋਰਡ ਇਸ ਕਰਕੇ ਜੇ ਡੀਸੀ ਕਿਸੇ ਬੰਦੇ ਨੂੰ ਭੇਜਦੇ ਡੀਸੀ ਸਾਹਿਬ ਤੇ ਉਹਨਾਂ ਨੇ ਕਈ ਘਰ ਦੇ ਮੋਰੇ ਬੋਰਡ ਲਾ ਕੇ ਉੱਥੇ ਆਵਾਂਗੇ ਸੋ ਇਸ ਕਰਕੇ ਇਹ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆਂ ਕਿ ਸਾਡੇ ਉੱਧਾਂ ਕੋ ਹੱਥ ਨਾ ਆ ਜਾ ਸ਼ਰਾਰਤੀ ਬੰਦਾ ਤੇ ਫਿਰ ਉਹ ਛੱਲਿਆ ਵੀ ਜਾਊ ਆਲੂ ਵਾਂਗੂ ਸੰਸਦ ਮਾਲਵਿੰਦਰ ਕਾਂਗਰ ਦਾ ਪੋਸਟ ਪਾਈ ਸੀਗੀ ਤਾਂ ਬਾਅਦ ਵਿੱਚ ਬਹੁਤ ਛੇਤੀ ਉਹਨਾਂ ਦੀ ਲੱਤਾਂ ਨੇ ਭਾਰੀ ਚੱਲਿਆ ਤੇ ਬੈਕ ਯਰ ਲਾ ਲਿਆ ਉਹਨਾਂ ਨੇ ਟਵਿੱਟਰ ਤੋਂ ਡੀਲੀਟ ਕਰਤੀ ਐਕਸ ਅਕਾਊਂਟ ਤੋਂ ਦਰਸਲੋ ਉਹ ਪੋਸਟ ਦੁਬਾਰਾ ਵੀ ਨਜ਼ਰ ਆਉਣ ਲੱਗੀ ਥੋੜੀ ਜਹੀ ਅਸਲ 'ਚ ਇਹਨਾਂ 'ਚ ਦੋ ਢੜੇ ਬਣੇ ਹੋਇਆ ਇੱਕ ਦਿੱਲੀ ਵਾਲਾ ਢੜਾ ਇੱਕ ਪੰਜਾਬ ਵਾਲਾ ਢੜਾ ਮੈਨੂੰ ਜੋ ਲੱਗਦਾ ਪੰਜਾਬ ਵਾਲੇ ਢੜੇ ਨੂੰ ਥੋੜੀ ਬਹੁਤ ਪੰਜਾਬ ਦੀ ਨਰ ਜਿਹਦਾ ਪਤਾ ਉਹਨਾਂ ਨੇ ਤਾਂ ਕਹਿਤਾ ਹੁਣ ਉਹ ਵੀ ਪਾਦੇ ਕੋਈ ਗੱਲ ਨਹੀਂ ਤੇ ਜਿਹੜਾ ਦਿੱਲੀ ਵਾਲਾ ਢੜਾ ਆ ਜਦੋਂ ਉਹਨੇ ਦਬਕਾ ਮਾਰਿਆ ਫਿਰ ਦਿੱਲੀ ਵਾਲਿਆਂ ਮੋਹਰੇ ਤਾਂ ਇਹਨਾਂ ਦਾ ਫਿਰ ਸਾਰਾ ਕੁਝ ਨਿਕਲ ਜਾਂਦਾ ਨਾ ਇਹ ਬਹਿ ਜਾਂਦੇ ਆ ਇੱਥੇ ਵਾਲੇ ਕੀ ਕਰਦੇ ਆ ਜੀ ਅਨੰਦਪੁਰ ਸਾਹਿਬ ਵਾਲੇ ਉਹ ਪਾਈ ਜਾ ਰਹੇ ਨੇ ਸੰਤ ਤੇ ਇੱਥੇ ਵਾਲੇ ਸੰਸਦ ਤਾਂ ਜਿਹੜਾ ਤੁਸੀਂ ਮਿਲੇ ਸੀਗੇ ਜਿੰਪਾ ਜੀ ਨੂੰ ਰਵਜੋਤ ਜੀ ਦੇਖੋ ਇੱਥੇ ਵਾਲੇ ਮੈਂ ਤਾਂ ਕਹੂੰਗਾ ਡਾਕਟਰ ਰਾਜੀ ਵੀ ਵਿੱਚੇ ਸ਼ਾਮਲ ਨੇ ਇਹ ਸਾਰਿਆਂ ਨੂੰ ਚਾਹੀਦਾ ਹੈ ਵੀ ਭਾਈ ਤੁਸੀਂ ਕਲੀਅਰ ਘਟ ਹੈ ਆਪਣਾ ਵਿਰੋਧ ਦਰਜ ਕਰਾਓ ਲੋਕਾਂ ਨੂੰ ਪਤਾ ਲੱਗੇ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਤੁਹਾਡਾ ਵੀ ਕੋਈ ਟਵੀਟ ਆਵੇ ਉਹ ਗੁੰਗਿਓ ਬੋਲਿਓ ਬੋਲ ਪਾਓ ਕੁਝ ਮੈਂ ਤਾਂ ਇਹ ਜਿੰਪੇ ਨੂੰ ਵੀ ਕਹਾਂਗਾ ਮੈਂ ਡਾਕਟਰ ਅਰਜੋਤ ਨੂੰ ਵੀ ਕਹਾਂਗਾ ਤੇ ਮੈਂ ਡਾਕਟਰ ਰਾਜੀ ਨੂੰ ਵੀ ਕਹਾਂਗਾ ਵੀ ਭਾਈ ਤੁਹਾਡੀ ਸ਼ਬੀ ਜੇ ਲੋਕਾਂ 'ਚ ਹੈਗੀ ਆ ਤਾਂ ਉਹਨੂੰ ਬਰਕਰਾਰ ਰੱਖਣ ਲਈ ਲੋਕਾਂ ਨਾਲ ਖੜਜੋ ਇਹ ਇਹ 5 ਸਾਲ ਬਾਅਦ ਸੱਤਾ ਬਦਲ ਜਾਂਦੀ ਆ ਜੇ ਲੋਕ ਰੋਹ ਬਦਲ ਗਿਆ ਤੁਹਾਡੇ ਖਿਲਾਫ ਫਿਰ ਕੋਈ ਮਾਈਦਾ ਲਾਨ ਨਹੀਂ ਵੀ ਤੁਹਾਨੂੰ ਇਹ ਕੁਰਸੀਆਂ ਦੇਵੇ ਇਸ ਕਰਕੇ ਅੱਜ ਖੜ੍ਹਜੋ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਮੇਰ ਤੁਹਾਡੇ ਪਿੰਡ ਦਾ ਜੀ ਫਿਰ ਮੇਰ ਦੀ ਐਂਟਰੀ ਨੂੰ ਕਿੱਦਾਂ ਦੇਖੇ ਜਾਈਏ ਅਸੀਂ ਮੇਰ ਸਾਹਿਬ ਨੂੰ ਸਪੱਸ਼ਟ ਸ਼ਬਦਾਂ ਵਿੱਚ ਕਹਿ ਦਿੰਦਾ ਹੈ ਕਿ ਭਾਈ ਇਹ ਕਲੀਅਰ ਹੈ ਵੀ ਜੇ ਇੱਥੇ ਪ੍ਰਚਾਰ ਕੀਤਾ ਕਿਸੇ ਝਾੜੂ-ਬਾਰੂ ਪਾਰਟੀ ਦਾ ਤਾਂ ਫਿਰ ਤੇਰੇ ਵੀ ਕੱਪੜੇ ਪਾੜਾਂਗੇ ਬੇਸ਼ੱਕ ਤੂੰ ਇੱਥੇ ਦਾ ਵਸਿੰਦਾ ਹੈ ਇਹ ਕਲੀਅਰ ਕੱਟ ਹੈ ਵੀ ਜਿਨੇ ਝਾੜੂ-ਬਾਰੂ ਦੀ ਪਾਰਟੀ ਦਾ ਪ੍ਰਚਾਰ ਕਰਨ ਉਹ ਸਾਡੇ ਪੋਰੀਂਾ ਚ ਨਾ ਬੜੇ ਉਹ ਸਾਡੇ ਕਿਸੇ ਢੋਲਣਵਾਰ ਚ ਨਾ ਬੜੇ ਛੇਰਗੜ ਚ ਨਾ ਸਾਡੀ ਲੈਂਡ ਪੂਲਿੰਗ ਪਾਲਿਸੀ ਦਾ ਅਸੀਂ ਜ਼ਮੀਨ ਖੋਈ ਜਾ ਰਹੀ ਆ ਐਸਲੇ ਸਾਡੇ ਮਨਾਂ 'ਚ ਬੜਾ ਗੁੱਸਾ ਭਰਿਆ ਪਿਆ ਇਸ ਕਰਕੇ ਅਸੀਂ ਮੇਰ ਸਾਹਿਬ ਨੂੰ ਸਪਸ਼ਟ ਕਹਿਤਾ ਕਿ ਇੱਥੇ ਕੋਈ ਮੀਟਿੰਗ ਨਹੀਂ ਹੋਣੀ ਚਾਹੀਦੀ ਝਾੜੂ ਬਾਰੂ ਪਾਰਟੀ ਦੀ ਕੋਈ ਇੱਥੇ ਝਾੜੂ ਬਾਰੂ ਪਾਰਟੀ ਦਾ ਕਾਰਕੁਨ ਨਜ਼ਰ ਨਹੀਂ ਆਉਣਾ ਚਾਹੀਦਾ ਸਿੱਧੇ ਸ਼ਬਦਾਂ 'ਚ ਹੈ ਸ਼ਹਿਰ ਜੋ ਮਰਜ਼ੀ ਕਰੀ ਜਾਓ ਲੋਕਤੰਤਰ 'ਚ ਰਹਿਣਾ ਹਰ ਇੱਕ ਦਾ ਅਧਿਕਾਰ ਹੈ ਤੂੰ ਰਹਿ ਭਾਈ ਪਰ ਜਿੱਦਣ ਪ੍ਰਚਾਰ ਕਰਦਾ ਫੜਿਆ ਗਿਆ ਆਮ ਆਦਮੀ ਪਾਰਟੀ ਦਾ ਉਹ ਦਿਨ ਤੇਰੇ ਵੀ ਕੱਪੜੇ ਪਾੜਾਂਗੇ ਇਹ ਮੇਰ ਨੂੰ ਸਪਸ਼ਟ ਸਿਆ ਲਾ ਦਿੰਦਾ ਹੈ 550 ਏਕੜ ਜਿਹੜੀ ਜ਼ਮੀਨ ਹੈ ਉਹ ਸਾਡੀ ਦੋਹਾਂ ਪਿੰਡਾਂ ਦੀ ਜਿਹੜੀ ਸ਼ੇਰਗੜ ਤੇ ਪੋਰੀਆਂ ਦੀ ਆ ਰਹੀ ਆ ਜਿਹਦੇ ਵਿੱਚ ਢੋਲਨਵਾਲ ਦੇ ਕੁਝ ਸੱਜਣਾ ਨੇ ਖਰੀਦੀ ਹੋਈ ਆ